ਜਰਦੋਜ਼ੀ ਨਾਲ ਇਹ ਬਣਿਆ ਹੋਇਆ ਜੀ ਨੈਕ ਦਾ ਡਿਜ਼ਾਈਨ, ਤੇ ਇਹਦੇ ਵਿੱਚ ਦੋ ਤਰ੍ਹਾਂ ਦੇ ਫਲਾਵਰ ਹੈਗੇ ਆ, ਕਾਫੀ ਕੁਛ ਆ। ਬਾਕੀ ਇਹਦਾ ਸਾਰੇ ਡਿਜ਼ਾਈਨ ਦੀ ਵੀਡੀਓਜ਼ ਆ, ਪਹਿਲਾਂ ਮੈਂ ਪਾਰਟ ਬਣਾ ਕੇ ਜਿਹੜੀਆਂ ਕੀਤੀਆਂ ਹੋਈਆਂ ਅਪਲੋਡ, ਤੁਸੀਂ ਉਹ ਪਲੇਲਿਸਟ Veerpal Kaur Sekhon YouTube ਤੋਂ ਦੇਖ ਸਕਦੇ ਆ। ਅੱਜ ਜਿਹੜੇ ਇਹਦੇ ਵਿੱਚ ਦੋ ਤਰ੍ਹਾਂ ਦੇ ਫਲਾਵਰਸ ਬਣੇ ਆ, ਉਹ ਰਹਿੰਦੇ ਸੀਗੇ ਦੱਸਣ ਵਾਲੇ, ਉਹ ਤੁਹਾਨੂੰ ਅੱਜ ਜਿਹੜੇ ਮੈਂ ਦੱਸਣ ਲੱਗੀ ਆ। ਇਹਦੇ ਵਿੱਚ ਇੱਕ ਤਾਂ ਵਾਈਟ ਜਿਹੜਾ ਪਲਾਸਟਿਕ ਮੋਤੀ ਆ ਉਹਦੇ ਨਾਲ ਬਣੇ ਹੋਏ ਆ ਮੋਤੀ, ਤੇ ਇੱਕ ਇਹਦੇ ਵਿੱਚ ਸੁਰਾਹੀ ਨਾਲ, ਦੋ ਤਰ੍ਹਾਂ ਨਾਲ ਇਹ ਫਲਾਵਰ ਬਣੇ ਹੋਏ ਆ। ਤੇ ਮੈਂ ਤੁਹਾਨੂੰ ਬਣਾਉਣੇ ਦੱਸਦੀ ਹਾਂ, ਤੁਸੀਂ ਵੀ ਬਹੁਤ ਸੌਖੇ ਤਰੀਕੇ ਨਾਲ ਇਹਨੂੰ ਬਣਾ ਸਕਦੇ ਆ ਤੇ ਇਕੱਲੇ ਇਕੱਲੇ ਸੂਟ 'ਚ ਵੀ ਬਣਾ ਸਕਦੇ ਆ। ਵੀ ਇਹ ਫਲਾਵਰ ਆ ਜਿਹੜੇ ਆਏ ਨੇ, ਤੁਸੀਂ ਕਿਸੇ ਡਿਜ਼ਾਈਨ 'ਚ ਯੂਜ਼ ਕਰਨੇ ਆ, ਇਹ ਇਕੱਲੇ ਇਕੱਲੇ ਵੀ ਸਾਰੇ ਸੂਟ 'ਤੇ ਬਣਾ ਸਕਦੇ ਆ। ਇਹਦੇ ਲਈ ਇੱਕ ਆਪਾਂ ਨੂੰ ਵੱਡਾ 5 mm ਮੋਤੀ ਚਾਹੀਦਾ ਵਿਚਾਲੇ ਲਗਾਉਣ ਲਈ, ਇੱਕ ਇਹ ਛੋਟੇ ਮੋਤੀ ਚਾਹੀਦੇ ਆ, ਤੇ ਇਹਦੇ ਲਈ ਆਪਾਂ ਨੂੰ ਇਹ ਚਾਹੀਦੀ ਆ ਸੁਰਾਹੀ ਛੋਟੀ, ਜਿਹੜਾ ਜੌਂ ਮੋਤੀ ਹੁੰਦਾ ਉਹ ਵਾਲਾ ਛੋਟਾ ਸਾਈਜ਼ ਆ ਜਿਹੜਾ ਚਾਹੀਦਾ। ਸਭ ਤੋਂ ਪਹਿਲਾਂ ਇਹ ਜਿਹੜਾ ਵੱਡਾ ਮੋਤੀ ਹੈਗਾ ਉਹ ਆਪਾਂ ਲਵਾਂਗੇ, ਜਿਹੜਾ ਇਹ 5 mm ਆ। ਇੱਕ ਛੋਟੇ ਹੁੰਦੇ ਆ ਨਾ ਪਲਾਸਟਿਕ ਮੋਤੀ, ਪਰ ਇਹ ਵੱਡਾ ਹੈਗਾ 5 mm। ਇਹਨੂੰ ਆਪਾਂ ਜਿਹੜਾ ਵੱਡੇ ਮੋਤੀ ਨੂੰ ਲਗਾਵਾਂਗੇ। ਉਸ ਤੋਂ ਪਹਿਲਾਂ ਮੈਂ ਇਹ ਸਿੰਗਲ ਜਿਹੜਾ ਇਹ ਮੋਤੀ ਜਿਹੜਾ ਡਿਜ਼ਾਈਨ ਦੇ ਵਿੱਚ ਸਟਾਰਟ ਹੋਣਾ, ਸੀਕੁਐਂਸ ਆ ਜਿਹੜੀ ਉਹ ਪਹਿਲਾਂ ਲੱਗਣੀ ਹੈ ਇਹਦੇ ਵਿੱਚ, ਤੇ ਦੋ ਮੋਤੀ ਬਾਅਦ ਚ ਲਗਾਉਣੇ। ਤੁਸੀਂ ਵੀ ਇਦਾਂ ਹੀ ਪਲੱਸ ਦਾ ਸਾਈਨ ਬਣਾ ਕੇ ਇਹਨੂੰ ਬਣਾ ਸਕਦੇ ਹੋ, ਬਹੁਤ ਸੌਖੇ ਤਰੀਕੇ ਨਾਲ ਕੋਈ ਵੀ ਬਣਾ ਸਕਦਾ ਇਹਨੂੰ, ਸੌਖਾ ਹੀ ਹੈ ਬਿਲਕੁਲ ਤੇ ਬਹੁਤ ਸੋਹਣਾ ਬਣਦਾ। ਪਹਿਲਾਂ ਜਿਵੇਂ ਹੁਣ ਸੀਕੁਐਂਸ ਲੱਗਦੀ ਹੈ, ਇੱਕ ਮੋਤੀ ਹੈ ਜਿਹੜਾ ਉਹ ਸੀਕੁਐਂਸ ਦੇ ਨਾਲ ਹੀ ਇਦਾਂ ਲੱਗਿਆ ਜਾਊਗਾ, ਮੀਨਸ ਇਹਨਾਂ ਦੋਵਾਂ ਨੂੰ ਇਕੱਠਿਆਂ ਨੂੰ ਲਗਾਉਣਾ, ਅਲੱਗ-ਅਲੱਗ ਨਹੀਂ। ਫਿਰ ਇੱਕ ਮੋਤੀ ਹੈ ਜਿਹੜਾ ਛੋਟਾ ਉਹ ਬਾਅਦ ਵਿੱਚ ਲਗਾਉਣਾ ਇਸ ਤਰ੍ਹਾਂ। ਤੇ ਇੱਦਾਂ ਨਾ ਇਸ ਲਾਈਨ ਦੇ ਨਾਲ ਜਿਵੇਂ ਪਲੱਸ ਬਣਨਾ ਜਾਂ ਮਲਟੀਪਲਾਈ ਬਣਾ ਲਓ, ਫਿਰ ਉਹਦੇ ਵਿੱਚ ਇੱਕ ਇੱਕ ਜਿਹੜਾ ਆਪਾਂ ਵਿਚਾਲੇ ਲਗਾ ਦੇਣਾ ਹੁੰਦਾ। ਹੁਣ ਜਿਹੜਾ ਇਹ ਆਪਾਂ 5 mm ਜਿਹੜਾ ਵੱਡਾ ਮੋਤੀ ਲਗਾ ਰਹੇ ਆ, ਵੱਡੇ ਮੋਤੀ ਅਕਸਰ ਹੁੰਦੇ ਆ ਜਿਹੜੇ ਉਹ ਟੁੱਟ ਜਾਂਦੇ ਆ, ਤੇ ਇਹ ਟੁੱਟਣ ਨਾ ਤੇ ਇਹਦਾ ਮੈਂ ਤੁਹਾਨੂੰ ਇੱਕ ਤਰੀਕਾ ਦੱਸਣ ਲੱਗੀ ਆ। ਇੱਦਾਂ ਇਹਨੂੰ ਮੋਤੀ ਨੂੰ ਲਗਾ ਲੈਣਾ ਤੁਸੀਂ, ਇੱਕ ਨੀਚੇ ਇੱਕ ਵਾਰੀ ਫੇਰ ਲੋਕ ਭਰ ਕੇ ਧਾਗਾ, ਤੇ ਇਹਦੇ ਉੱਪਰ ਦੀ ਇੱਦਾਂ ਇਹਨੂੰ ਕੱਢ ਦੇਣਾ ਹੈਗਾ ਇਸ ਤਰ੍ਹਾਂ, ਤੇ ਕਦੇ ਵੀ ਮੋਤੀ ਹੈ ਜਿਹੜਾ ਉਹ ਤੁਹਾਡਾ ਟੁੱਟੇਗਾ ਨਹੀਂ, ਬੇਸ਼ੱਕ ਅੜੀ ਜਾਵੇ, ਕੁਛ ਮਰਜ਼ੀ ਹੋ ਜਾਵੇ। ਜਦੋਂ ਵੱਡੇ ਮੋਤੀ ਲਗਾਉਣੇ ਆ ਤਾਂ ਇਹ ਚੀਜ਼ ਤੁਸੀਂ ਕਰਨੀ ਕਰਨੀ ਆ। ਇਸ ਤਰ੍ਹਾਂ ਵੱਡਾ ਮੋਤੀ ਹੈ ਜਿਹੜਾ ਉਹ ਬਿਲਕੁਲ ਵੀ ਆਪਣਾ ਹਿੱਲੇਗਾ ਨਹੀਂ ਕਦੇ ਵੀ, ਠੀਕ ਹੈ। ਤੇ ਫਿਰ ਆਪਾਂ ਹੁਣ ਇੱਕ ਪਹਿਲਾਂ ਜਿਵੇਂ ਮੋਤੀ 'ਤੇ ਸੀਕੁਐਂਸ ਲਗਾਇਆ ਸੀ, ਹੁਣ ਇਹਨੂੰ ਉਵੇਂ ਹੀ ਫੇਰ ਮੋਤੀ ਲਗਾਉਣਾ, ਦੋ ਮੋਤੀ ਮਤਲਬ ਯੂਜ਼ ਕਰਨੇ ਆ, ਇੱਕ ਆਪਾਂ ਸੀਕੁਐਂਸ ਯੂਜ਼ ਕਰਨੀ ਹੈ, ਤੇ ਇੱਦਾਂ ਪਲੱਸ ਦਾ ਸਾਈਨ ਬਣਾਉਣਾ ਤੇ ਇੱਕ ਇੱਕ ਉਹਨਾਂ ਦੇ ਵਿਚਾਲੇ ਲਾ ਕੇ, ਮੀਨਸ 6 ਪੱਤੀਆਂ ਨਾਲ ਇਹ ਜਿਹੜਾ ਫਲਾਵਰ ਬਣੂਗਾ, ਇੱਕ ਮੋਤੀ ਦਾ ਇੱਕ ਸੁਰਾਹੀ ਦਾ। ਦੋਵੇਂ ਮੋਤੀ ਆ ਜਿਹੜੇ ਤੁਸੀਂ ਇਸ ਡਿਜ਼ਾਈਨ ਦੇ ਵਿੱਚ ਆ ਜਿਹੜੇ ਉਹ ਬਣਾ ਸਕਦੇ ਆ। ਪਹਿਲਾਂ ਬਾਕੀ ਡਿਜ਼ਾਈਨ ਆ ਜਿਹੜੀਆਂ ਇਹ ਪੱਤੀਆਂ ਬਣੀਆਂ ਹੋਈਆਂ, ਦਬਕੇ ਦਾ ਸਾਰਾ ਜਿਹੜਾ ਕੰਮ ਹੋਇਆ, ਇਹਦੀ ਵੀਡੀਓ ਮੈਂ ਪਹਿਲਾਂ ਵੀ ਪਾਈ ਹੋਈ ਆ, ਤੁਸੀਂ ਇਸ ਤੋਂ ਪਿਛਲੀ ਵੀਡੀਓ ਦੇ ਵਿੱਚ ਆ ਜਿਹੜਾ ਉਹ ਬਾਕੀ ਡਿਜ਼ਾਈਨ ਉਹ ਦੇਖ ਸਕਦੇ ਆ, ਤੇ ਫਲਾਵਰ ਤੁਸੀਂ ਇਸ ਵੀਡੀਓ ਦੇ ਵਿੱਚ ਆ ਜਿਹੜੇ ਦੇਖ ਰਹੇ ਹੋ। ਜਿਨ੍ਹਾਂ ਨੇ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਕਰ ਲਓ Veerpal Kaur Sekhon YouTube, Instagram ਅਤੇ Facebook।
ਇਸ ਤਰ੍ਹਾਂ ਤੁਸੀਂ ਇੱਥੇ ਹਰ ਵਾਰੀ ਲੌਕ ਵੀ ਕਰ ਸਕਦੇ ਆ ਤੇ ਇਸ ਤਰ੍ਹਾਂ ਧਾਗਾ ਮੋੜ ਵੀ ਸਕਦੇ ਹੈਗੇ ਆ। ਪਲੱਸ ਬਣਾਉਣਾ ਪਹਿਲਾਂ, ਫਿਰ ਇੱਕ ਇੱਕ ਮੋਤੀ ਆ ਜਿਹੜਾ ਵਿਚਾਲੇ ਲਗਾ ਦੇਣਾ ਤੇ ਤੁਹਾਡਾ ਫਲਾਵਰ ਆ ਜਿਹੜਾ ਕੰਪਲੀਟ ਹੋ ਜਾਊਗਾ। ਸਭ ਤੋਂ ਸੌਖਾ ਤਰੀਕਾ ਮੈਂ ਤੁਹਾਨੂੰ ਦੱਸ ਰਹੀ ਹਾਂ ਫਲਾਵਰ ਬਣਾਉਣ ਦਾ। ਇਹ ਨਾ ਸਿੰਗਲ ਸਿੰਗਲ ਜੇ ਫਲਾਵਰ ਆਪਾਂ ਸਾਰੇ ਸੂਟ 'ਚ ਬਣਾ ਲਈਏ ਤਾਂ ਉੱਦਾਂ ਵੀ ਜਿਹੜੇ ਹੈਗੇ ਇਹ ਸੋਹਣੇ ਲੱਗਦੇ ਆ, ਸਿੰਗਲ ਸਿੰਗਲ ਸਾਰੇ ਸੂਟ 'ਚ ਜੇ ਬਣ ਜਾਣ ਤਾਂ। ਤੇ ਇਕੱਲੇ ਵੀ ਤੁਸੀਂ ਬਣਾ ਸਕਦੇ ਹੋ ਤੇ ਇਸ ਡਿਜ਼ਾਈਨ ਦੇ ਵਿੱਚ ਵੀ ਜਿਹੜਾ ਹੈਗਾ, ਜਿਵੇਂ ਹੁਣ ਅੱਗੇ ਨਾ ਕਾਟਨ ਦੇ ਮੌਸਮ ਦੇ ਹਿਸਾਬ ਨਾਲ ਕਾਟਨ ਦੇ ਸੂਟ ਆਪਾਂ ਬਣਾਵਾਂਗੇ ਤਾਂ ਉਹਦੇ ਵਿੱਚ ਹੁੰਦਾ ਵੀ ਹਲਕਾ ਫੁਲਕਾ ਜਿਹਾ ਹੈ ਨਾ ਥੋੜ੍ਹਾ ਵਰਕ ਹੋਵੇ, ਤਾਂ ਫਿਰ ਆਪਾਂ ਇਹ ਸਿੰਗਲ ਜਿਹੜੇ ਹੈਗੇ ਮੋਤੀ ਉਹ ਵੀ ਮੀਨਸ ਬਣਾ ਸਕਦੇ ਹੈਗੇ ਸਿੰਗਲ ਫਲਾਵਰ ਜਿਹੜੇ ਮੋਤੀ ਦੇ ਨਾਲ। ਤੁਸੀਂ ਦੋਨੇ ਪਾਸੇ ਤੋਂ ਸ਼ੁਰੂ ਕਰ ਸਕਦੇ ਆ, ਜਿਵੇਂ ਇੱਧਰੋਂ ਵੀ ਕਰ ਸਕਦੇ ਆ ਤੇ ਜੜ ਵਾਲੇ ਪਾਸਿਓਂ ਵੀ ਕਰ ਸਕਦੇ ਆ। ਇਹਦਾ ਹੁਣ ਪਲੱਸ ਬਣਾ ਲਿਆ। ਪਲੱਸ ਬਣਾਉਣ ਤੋਂ ਬਾਅਦ ਜਿਹੜਾ ਇੱਕ ਇੱਕ ਲਾਈਨ ਆ ਜਿਹੜੀ ਉਹ ਵਿਚਾਲੇ ਲਗਾ ਦੇਣੀ ਆ ਤੇ ਤੁਹਾਡਾ ਫਲਾਵਰ ਆ ਜਿਹੜਾ ਇਹ ਮੋਤੀ ਵਾਲਾ ਕੰਪਲੀਟ ਹੈਗਾ। ਹੁਣ ਇਹ ਦੂਜਾ ਜਿਹੜਾ ਆਪਾਂ ਸੁਰਾਹੀ ਵਾਲਾ ਹੈਗਾ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਇੱਦਾਂ ਦੇਖੋ, ਤੁਸੀਂ ਵਿੱਚ ਇਹਨੂੰ ਇਸ ਤਰ੍ਹਾਂ ਹੀ ਲਗਾਉਣਾ ਹੈਗਾ, ਪਲੱਸ ਜਾਂ ਮਲਟੀਪਲਾਈ ਬਣਾ ਕੇ ਤੇ ਇੱਕ ਇੱਕ ਲਾਈਨ ਆ ਜਿਹੜੀ ਉਹ ਵਿੱਚ ਲਗਾ ਦੇਣੀ ਆ ਤੇ ਬਿਲਕੁਲ ਸ਼ੇਪ ਆ ਜਿਹੜੀ ਉਹ ਫਲਾਵਰ ਦੀ ਸਹੀ ਬਣੇਗੀ। ਕਈ ਵਾਰੀ ਆਪਾਂ ਵੈਸੇ ਹੀ ਨਾਲ ਨਾਲ ਪੱਤੀਆਂ ਬਣਾ ਕੇ ਸ਼ੁਰੂ ਕਰ ਦਿੰਦੇ ਹੈਗੇ ਆ ਤਾਂ ਥੋੜ੍ਹਾ ਜਿਹਾ ਕਈ ਵਾਰੀ ਪੰਜ ਜਾਂ ਛੇ ਬਣ ਜਾਂਦੀਆਂ ਜਾਂ ਫਲਾਵਰ ਪੱਤੀਆਂ 'ਚ ਫਰਕ ਪੈ ਜਾਂਦਾ। ਤੇ ਉਸ ਤਰ੍ਹਾਂ <laughs> ਵਿੱਚ ਲਿਆ ਕੇ ਬੇਟਾ ਜਿਹੜਾ ਇਹ ਸੁੱਟ ਕੇ ਚਲਾ ਗਿਆ। ਇੱਦਾਂ ਹੀ ਲੱਗਦਾ ਸੀਗਾ ਜਿਵੇਂ ਸੱਚੀ ਜਿਵੇਂ ਡਰ ਜਿਹਾ ਨਹੀਂ ਲੱਗ ਜਾਂਦਾ ਨਾ ਕਦੇ ਕਦੇ। ਤੇ ਇੱਦਾਂ ਤੁਸੀਂ ਬਣਾ ਲੈਣਾ ਇਹਨੂੰ ਫਲਾਵਰ ਬਿਲਕੁਲ ਆਪਦੇ ਸਾਰੇ ਸੂਟ 'ਤੇ ਹੀ ਬਣਾ ਸਕਦੇ ਹੋ। ਦੇਖੋ, ਇੱਦਾਂ ਸੋਹਣਾ ਫਲਾਵਰ ਆ ਜਿਹੜਾ ਬਣ ਗਿਆ। ਵੱਡਾ ਮੋਤੀ ਹੈ, ਛੋਟਾ ਮੋਤੀ ਹੈ ਪਲਾਸਟਿਕ ਵਾਲਾ ਤੇ ਇੱਕ ਤੁਸੀਂ ਸੀਕੁਐਂਸ ਯੂਜ਼ ਕਰਨੀ ਆ। ਇਹ ਆਪਾਂ ਇਹ ਮੋਤੀ ਵਾਲਾ ਬਣਾਇਆ ਹੈਗਾ, ਜਿਹੜਾ ਮੋਤੀ ਵਾਲਾ ਸੀ, ਤੇ ਇਹਦੇ ਨਾਲ ਆਹ ਚੀਜ਼ ਵੀ ਬੰਨੀ ਹੈਗੀ ਆ। ਇਹ ਮੈਂ ਪਹਿਲੀ ਵੀਡੀਓ ਦੇ ਵਿੱਚ ਵੀ ਜਿਹੜੀ ਦੱਸੀ ਹੋਈ ਆ। ਤੇ ਹੁਣ ਆਹ ਜਿਹੜੀ ਹੈਗੀ ਹੈ ਸੁਰਾਹੀ, ਸੁਰਾਹੀ ਦੇ ਨਾਲ ਆ ਜਿਹੜਾ ਅਗਲਾ ਆਪਾਂ ਫਲਾਵਰ ਆ ਉਹ ਬਣਾਵਾਂਗੇ। ਤੁਸੀਂ ਸਾਰੇ ਸਿੱਖ ਸਕਦੇ ਆ। ਜਿਹੜੇ ਵੀ ਨਵੇਂ ਜੁੜੇ ਹੋ, ਪਹਿਲਾਂ ਪਲੇਲਿਸਟ ਦੇ ਵਿੱਚੋਂ ਜਿਹੜੀਆਂ ਬਾਕੀ ਦੀਆਂ ਵੀਡੀਓ ਉਹ ਦੇਖ ਲੈਣ, ਕਿਉਂਕਿ ਮਤਲਬ ਇੱਕਦਮ ਤੁਹਾਨੂੰ ਡਿਜ਼ਾਈਨ ਬਣਾਉਣੇ ਨਹੀਂ ਆਉਣਗੇ। ਪਹਿਲਾਂ ਤੁਸੀਂ ਆਰੀ ਚਲਾਉਣੀ ਹੈ ਜਿਹੜੀ ਉਹ ਸਿੱਖ ਕੇ ਆਉਣੀ ਹੈ। ਇੱਦਾਂ ਆਪਾਂ 10 ਸੀਕੁਐਂਸ ਨਾਲ ਇਹ ਪੱਤੀ ਬਣਾਉਣੀ ਹੈ ਤੇ ਇਹਦੇ ਉੱਪਰ ਇੱਕ ਇਹ ਬਣਿਆ ਹੀ ਹੋਇਆ ਮੀਨਸ ਫਲਾਵਰ ਦੇ ਉੱਪਰ ਤਾਂ 10 ਸੀਕੁਐਂਸ, ਪੰਜ ਉੱਧਰ ਪੰਜ ਉੱਧਰ ਲਗਾ ਕੇ ਤੁਸੀਂ ਇੱਦਾਂ ਗੋਲ ਰਾਊਂਡ ਜਿਹਾ ਲਗਾਉਣਾ ਹੈਗਾ ਤੇ ਇਹਦੇ ਨਾਲ ਆ ਜਿਹੜੀ ਆਪਾਂ ਸੁਰਾਹੀ ਦਾ ਛੋਟਾ ਫਲਾਵਰ ਜਿਹੜਾ ਬਣਾ ਦੇਣਾ। ਬਹੁਤ ਸੋਹਣਾ ਜਦੋਂ ਤਿਆਰ ਹੋ ਜਾਂਦਾ ਤੇ ਇਹ ਲੱਗਦਾ ਹੈਗਾ। ਸੁਰਾਹੀ ਨਾਲ ਉਹ ਤਿੰਨ ਵਾਲਾ ਜਿਹੜਾ ਆਪਾਂ ਬਣਾਉਣੇ ਹੁੰਦੇ ਆ ਇੱਕ ਸੀਕੁਐਂਸ ਹੈ ਨਾ, ਇੱਕ ਵਿਚਾਲੇ ਲਗਾ ਕੇ ਦੋ ਆਸੇ ਪਾਸੇ, ਉੱਦਾਂ ਜਿਹੜਾ ਤੁਸੀਂ ਬਣਾ ਸਕਦੇ ਹੋ, ਉਹ ਇੱਥੇ ਬਣਨਾ ਹੈਗਾ ਇਸ ਤਰ੍ਹਾਂ ਜਗ੍ਹਾ 'ਤੇ। ਹਰ ਫਲਾਵਰ ਦੇ ਉੱਪਰ ਹੀ ਇਹ ਆਪਾਂ ਬਣਾਈ ਹੈਗੀ ਹੈ, ਛੋਟੀ ਪੱਤੀ ਜਿਹੀ ਬਣਾਈ ਹੈਗੀ ਆ। ਇਹ ਜਿੱਦਾਂ ਦਾ ਡਿਜ਼ਾਈਨ ਹੁੰਦਾ ਫਿਰ ਆਪਾਂ ਉੱਦਾਂ ਦਾ ਹੀ ਹੈ ਨਾ ਬਣਾਉਂਦੇ ਹੈਗੇ ਆ ਤੇ ਇੱਦਾਂ ਜਿਹੜਾ ਤੁਸੀਂ ਇਹਨੂੰ ਬਣਾ ਸਕਦੇ ਹੈਗੇ ਆ। ਅਗਲਾ ਸੁਰਾਹੀ ਦਾ ਫਲਾਵਰ ਆ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ। ਜਿਨ੍ਹਾਂ ਭੈਣਾਂ ਨੂੰ ਕਿੱਟ ਚਾਹੀਦੀ ਹੈਗੀ ਆ ਨਾ, 500 ਵਾਲੀ, 1000 ਵਾਲੀ ਜਾਂ 3000 ਵਾਲੀ ਐਮਬ੍ਰੋਇਡਰੀ ਕਿੱਟ, ਤਾਂ ਉਹ ਇੱਕ ਵਾਰੀ ਮੈਂ 3000 ਵਾਲੀ ਪਾਈ ਸੀ। ਹੁਣ ਮੈਂ 500 ਵਾਲੀ ਜਿਹੜੀ ਛੋਟੀ ਕਿੱਟ ਆ, ਉਹਦੇ ਵਿੱਚ ਕੀ ਕੁਛ ਹੁੰਦਾ ਉਹ ਵੀ ਅਸੀਂ ਵੀਡੀਓ ਪਾਵਾਂਗੇ ਤੇ ਤੁਸੀਂ ਇਹ ਜਿਹੜਾ ਸਮਾਨ ਆਰਡਰ ਕਰਕੇ ਮੰਗਵਾ ਸਕਦੇ ਆ। ਜਿਹੜੀਆਂ ਭੈਣਾਂ ਨੂੰ ਅੱਡਾ ਚਾਹੀਦਾ, ਉਹ ਵੀ ਤੁਸੀਂ ਮੰਗਵਾ ਸਕਦੇ ਹੈਗੇ ਆ।
98039 00976 'ਤੇ ਤੁਸੀਂ ਕਾਲ ਕਰਕੇ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਉਹ ਤੁਸੀਂ ਲੈ ਸਕਦੇ ਆ। ਅੱਡੇ ਦਾ ਪ੍ਰਾਈਜ਼ 3000 ਆ ਜੀ ਕੱਪੜਾ ਲਗਾ ਕੇ। ਜੇ ਤੁਸੀਂ ਕੱਪੜਾ ਤੇ ਡੋਰੀ ਖੁਦ ਲਗਾ ਲਓਗੇ ਤਾਂ ਉਹਦਾ ਪ੍ਰਾਈਜ਼ 2500 ਆ। ਅੱਡਾ ਜਿਹੜਾ ਹੁੰਦਾ ਉਹ ਚੀਲ ਦੀ ਲੱਕੜ ਦਾ ਹੁੰਦਾ, ਕਿਉਂਕਿ ਇਹ ਅੱਡੇ ਟੁੱਟਦੇ ਤਾਂ ਹੁੰਦੇ ਹੀ ਨਹੀਂ ਕਦੇ ਵੀ, ਹੈ ਨਾ, ਵੀ 10-20 ਸਾਲ ਇੱਕ ਹੀ ਅੱਡਾ ਚੱਲਦਾ, ਪਰ ਵੀ ਇਹ ਫੱਟੀਆਂ ਵਿੰਗੀਆਂ ਹੋ ਜਾਂਦੀਆਂ, ਇਸ ਲਈ ਇਹ 'ਤੇ ਲੱਕੜ ਜਿਹੜੀ ਉਹ ਵਧੀਆ ਲਗਾਈ ਜਾਂਦੀ ਹੈਗੀ ਹੈ। ਅਤੇ ਇੱਕ ਫੁੱਲ ਸੂਟ ਲੱਗ ਜਾਂਦਾ। ਜਿਵੇਂ ਹੁਣ ਤੁਸੀਂ ਐਮਾਜ਼ੋਨ ਵਗੈਰਾ ਤੋਂ ਅੱਡੇ ਵੇਖਦੇ ਹੋਵੋਗੇ ਤਾਂ ਉਹ ਛੋਟੇ ਛੋਟੇ ਹੁੰਦੇ ਆ ਨਾ ਸਟੈਂਡ ਜਿਹੇ ਵੀ, ਉਹ 'ਤੇ ਫੁੱਲ ਨਹੀਂ ਲੱਗਦਾ। ਇਹਦੇ ਉੱਪਰ ਆਪਾਂ ਫੁੱਲ, ਜਿਵੇਂ ਆ ਪੂਰਾ ਹੀ ਸੂਟ ਮੈਂ ਲਾਇਆ ਹੋਇਆ ਵੀ ਕਟਿੰਗ ਵੀ ਨਹੀਂ ਕੀਤੀ, ਤੇ ਫੁੱਲ ਸੂਟ ਆ ਜਿਹੜਾ ਆਪਾਂ ਲਾ ਸਕਦੇ ਹੁੰਦੇ ਆ, ਵੀ ਪੂਰਾ ਉਹਦੇ ਉੱਪਰ ਇੱਕ ਸਾਈਡ ਤੋਂ ਵਲੇਟਿਆ ਜਾਂਦਾ। ਅੱਡੇ 'ਤੇ ਸੂਟ ਜੜਨ ਦੀ ਵੀਡੀਓ ਵੀ ਆਪਣੇ ਪੇਜ 'ਤੇ ਹੈਗੀ ਆ, ਚੈਨਲ 'ਤੇ ਹੈਗੀ ਆ, ਤੁਸੀਂ ਦੇਖ ਸਕਦੇ ਆ ਪਲੇਲਿਸਟ Veerpal Kaur Sekhon। ਦੇਖੋ, ਇਸ ਤਰ੍ਹਾਂ ਇਹ ਕੰਪਲੀਟ ਆ ਜਿਹੜਾ ਹੋ ਗਿਆ। ਹੁਣ ਆਪਾਂ ਨੈਕਸਟ ਆ ਜਿਹੜਾ ਇਹ ਸੁਰਾਹੀ ਵਾਲਾ ਜਿਹੜਾ ਉਹ ਸ਼ੁਰੂ ਕਰਨ ਲੱਗੇ ਆ। ਤੇ ਸੁਰਾਹੀ ਵਾਲੇ ਲਈ ਵੀ ਆਪਾਂ ਸੇਮ ਆ ਜਿਹੜਾ ਇੱਕ ਪਲਾਸਟਿਕ ਮੋਤੀ ਲੈਣਾ। ਇੱਕ ਇਹਦੇ ਵਿੱਚ ਸੁਰਾਹੀ ਨਾਲ ਬਣਿਆ ਹੋਇਆ ਫਲਾਵਰ, ਦੋ ਤਰ੍ਹਾਂ ਦੇ ਇਹਦੇ ਵਿੱਚ ਫਲਾਵਰ ਆ ਤੇ ਇੱਕ ਆ ਜਿਹੜਾ ਮੋਤੀ ਦੇ ਨਾਲ ਆ ਜਿਹੜਾ ਬਣਿਆ ਹੋਇਆ। ਤੇ ਇਸ ਤਰ੍ਹਾਂ ਆਪਾਂ ਇੱਕ ਸੀਕੁਐਂਸ ਲੈਣੀ ਹੁੰਦੀ ਹੈ, ਇੱਕ ਸੁਰਾਹੀ ਲੈਣੀ ਹੁੰਦੀ ਹੈ। ਇਹਨੂੰ ਪਹਿਲਾਂ ਇੱਥੋਂ ਡਿਜ਼ਾਈਨ ਤੋਂ ਸ਼ੁਰੂ ਕਰ ਲੈਣਾ, ਜਿਵੇਂ ਲਾਈਨ ਤੋਂ ਜਿਹੜੀਆਂ ਭੈਣਾਂ ਇਹ ਡਿਜ਼ਾਈਨ ਬਣਾ ਰਹੀਆਂ ਤਾਂ ਇੱਥੋਂ ਜਿਹੜਾ ਤੁਸੀਂ ਲਾਈਨ ਤੋਂ ਇਹਨੂੰ ਸਟਾਰਟ ਕਰਨਾ ਹੈਗਾ। ਸੁਰਾਹੀ ਇੱਦਾਂ ਇਕੱਠੇ ਲਗਾਉਣੇ ਆ, ਮੀਨਸ ਅਲੱਗ-ਅਲੱਗ ਨਹੀਂ। ਜੇ ਅਲੱਗ-ਅਲੱਗ ਲਗਾਉਂਗੇ ਤਾਂ ਤੁਹਾਡਾ ਉਹ ਗੈਪ ਪੈ ਜਾਊਗਾ, ਇਸ ਲਈ ਦੋਵਾਂ ਨੂੰ ਇਕੱਠੇ ਲਗਾਉਣਾ। ਫਿਰ ਉਹ 3 mm ਵਾਲਾ ਜਿਹੜਾ ਵੱਡਾ 5 mm ਆ ਜਿਹੜਾ ਇਹ ਮੋਤੀ ਤੁਸੀਂ ਲਗਾਉਣਾ ਹੈਗਾ, ਤੇ ਉਵੇਂ ਇਹਦੇ ਉੱਪਰ ਦੀ ਤੁਸੀਂ ਰਾਊਂਡ ਕਰ ਦੇਣਾ ਇੱਕ ਲੌਕ ਲਗਾਉਣ ਤੋਂ ਬਾਅਦ, ਤਾਂ ਕਿ ਇਹ ਜਿਹੜਾ ਟੁੱਟੇ ਨਾ। ਇਸ ਤਰ੍ਹਾਂ ਤੁਸੀਂ ਪਕੜ ਕੇ ਉੱਪਰ ਦੀ ਧਾਗਾ ਨੀਚੇ ਖਿੱਚ ਦੇਣਾ ਹੁੰਦਾ ਤੇ ਇਹਦੇ ਨਾਲ ਮੋਤੀ ਹੈ ਜਿਹੜਾ ਪੱਕਾ ਹੋ ਜਾਂਦਾ, ਕਦੇ ਵੀ ਆਪਣਾ ਜਿਹੜਾ ਵੱਡਾ ਮੋਤੀ ਹੈਗਾ ਉਹ ਸਰਕਦਾ ਨਹੀਂ। ਜਿਵੇਂ ਕੋਟੀਆਂ ਵਗੈਰਾ 'ਤੇ ਜੇ ਤੁਸੀਂ ਲਗਾਓ ਹੈ ਨਾ, ਤਾਂ ਉਹ ਵੀ ਇਸ ਤਰ੍ਹਾਂ ਹੀ ਜਿਹੜੇ ਇਹਦੇ ਵਿੱਚ ਲੱਗਦੇ ਹੈਗੇ ਆ, ਤਾਂ ਇਹ ਹਿਲਦਾ ਨਹੀਂ ਕਦੇ ਵੀ, ਠੀਕ ਹੈ। ਤੇ ਹੁਣ ਇਹ ਸੁਰਾਹੀ ਦੇ ਨਾਲ ਆ ਜਿਹੜਾ ਆਪਾਂ ਉਦਾਂ ਹੀ ਪਲੱਸ ਦਾ ਸਾਈਨ ਬਣਾਉਣਾ ਤੇ ਇੱਕ ਇੱਕ ਜਿਹੜੀ ਲਾਈਨ ਆ ਉਹ ਵਿਚਕਾਰ ਲਗਾ ਦੇਣੀ ਆ, ਤੇ ਬਹੁਤ ਸੋਹਣਾ ਇਹ ਆਪਣਾ ਫਲਾਵਰ ਆ ਜਿਹੜਾ ਬਣ ਕੇ ਤਿਆਰ ਹੋ ਜੂ। ਇਹ ਡਿਜ਼ਾਈਨ ਆ ਬਿਲਕੁਲ ਹਲਕਾ ਜਿਹਾ ਤੇ ਇਹਦੀ ਪ੍ਰੋਪਰ ਮੈਂ ਵੀਡੀਓ ਪਾਈ ਹੋਈ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ, ਹੈ ਨਾ। ਜੇਕਰ ਤੁਸੀਂ ਇਹ ਡਿਜ਼ਾਈਨ ਬਣਾਉਣਾ ਚਾਹੁੰਦੇ ਆ ਤਾਂ ਤੁਸੀਂ ਪਲੇਲਿਸਟ ਦੇ ਵਿੱਚੋਂ ਬਾਕੀ ਦੀਆਂ ਵੀਡੀਓ ਦੇਖ ਕੇ ਫਿਰ ਇਹ ਡਿਜ਼ਾਈਨ ਆ ਜਿਹੜਾ ਬਣਾਉਣਾ। ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਦੱਸੀ ਹੋਈ ਹੈ, ਇੱਕ ਇੱਕ ਚੀਜ਼ ਸ਼ੁਰੂ ਤੋਂ ਲੈ ਕੇ, ਟਰੇਸ ਤੋਂ ਲੈ ਕੇ ਵੀ ਦਬਕਾ ਕਿਵੇਂ ਲਗਾਉਣਾ ਲਾਈਨ ਵਾਲਾ, ਹੈ ਨਾ, ਉਸ ਤੋਂ ਲੈ ਕੇ ਸਾਰੀਆਂ ਪਾਰਟ ਬਣਾ ਕੇ ਇਹਦੀਆਂ ਵੀਡੀਓ ਪਾਈਆਂ ਹੋਈਆਂ। ਤੇ ਤੁਸੀਂ ਇਹ ਡਿਜ਼ਾਈਨ ਆ ਜਿਹੜਾ ਆਪਦੇ ਸੂਟ 'ਤੇ ਕ੍ਰੀਏਟ ਕਰ ਸਕਦੇ ਆ। ਬਹੁਤ ਸੋਹਣਾ ਹੀ ਲੱਗਦਾ। ਇਹ ਕਲਰ ਮਾਊਸ ਸੀਗਾ ਤੇ ਇਹਦੇ ਉੱਪਰ ਮੈਂ ਉਵੇਂ ਜਿਵੇਂ ਜੱਚਦਾ ਸੀਗਾ ਨਾ ਉਸ ਹਿਸਾਬ ਨਾਲ ਹੀ ਬਣਾਇਆ ਤੇ ਸੋਹਣਾ ਬਣ ਗਿਆ ਹੈਗਾ। ਤੇ ਤੁਹਾਨੂੰ ਇਹ ਡਿਜ਼ਾਈਨ ਕਿਵੇਂ ਲੱਗਿਆ ਇਹ ਵੀ ਤੁਸੀਂ ਦੱਸਣਾ। ਆਪਦੇ ਪਿੰਡ ਤੇ ਸ਼ਹਿਰ ਦਾ ਨਾਮ ਆ ਜਿਹੜਾ ਉਹ ਜ਼ਰੂਰ ਕਮੈਂਟ ਕਰਿਆ ਕਰੋ ਵੀ ਤੁਸੀਂ ਇਹ ਜਿਹੜਾ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਆ ਤੇ ਕਿੱਥੋਂ ਜੁੜੇ ਹੋਏ ਆ, ਹੈ ਨਾ। ਕਦੇ ਬੰਦਾ ਜਾਂਦਾ ਮੀਨਸ ਮਿਲ ਹੀ ਲੈਂਦਾ ਨਾ ਵੀ ਇੱਥੇ ਇੱਥੇ ਆਪਣੇ ਜਾਣਕਾਰ ਹੈਗੇ ਆ। ਤੇ ਦੇਖੋ, ਇਹਦਾ ਸੁਰਾਹੀ ਦਾ ਫਲਾਵਰ ਆ ਜਿਹੜਾ ਕੰਪਲੀਟ ਹੋ ਗਿਆ। ਲਾਸਟ ਤੋਂ ਆਪਾਂ ਵਿਚਕਾਰ ਆ ਜਿਹੜੀ ਉਹ ਗੰਢ ਲਗਾ ਰਹੇ ਹਾਂ। ਇੱਕ ਨੋਟ ਆ ਜਿਹੜੀ ਤੁਸੀਂ ਲਗਾ ਲਏ ਆ। ਮੈਂ ਸਲੋ ਸਲੋ ਬਿਲਕੁਲ ਦੱਸਦੀ ਹੁੰਦੀ ਹਾਂ ਵੀ ਤੁਹਾਨੂੰ ਹਰ ਇੱਕ ਚੀਜ਼ ਆ ਜਿਹੜੀ ਉਹ ਕਲੀਅਰ ਹੋ ਜੇ। ਤੇ ਇਹ ਦੋ ਫਲਾਵਰ ਆ ਜਿਹੜੇ ਮੈਂ ਦੱਸੇ ਆ, ਤੇ ਬਾਕੀ ਜਿਹੜੀਆਂ ਪੱਤੀਆਂ ਵਗੈਰਾ ਇਹਦੀ ਵੀਡੀਓ ਪਹਿਲਾਂ ਪਾਈ ਹੋਈ ਆ। ਤੇ ਤੁਸੀਂ ਵੀ ਇਹ ਡਿਜ਼ਾਈਨ ਆਪਦੇ ਸੂਟ 'ਤੇ ਬਣਾ ਸਕਦੇ ਆ, ਸੋਹਣੇ ਸੋਹਣੇ ਸੂਟ ਆ ਜਿਹੜੇ ਤਿਆਰ ਕਰ ਸਕਦੇ ਆ ਸਾਡੇ ਚੈਨਲ ਤੋਂ ਸਿੱਖ ਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.